ਡੀਆਈਜੀ ਭੁੱਲਰ ਦੇ ਨਾਂ ਤੇ ਇਹਦਾ ਕੋਈ ਬਿਆਨ ਨਹੀਂ ਆਇਆ ਮੁੱਖ ਮੰਤਰੀ ਦਾ। ਠੀਕ ਹੈ, ਅੱਧਾ ਤੇ ਹੋਰ ਪਤਾ ਨਹੀਂ ਕਿੰਨੇ ਕੁ ਪੰਜਾਬ ਵਿੱਚ ਜਿਹੜੇ ਮਤਲਬ ਪੰਜਾਬ ਨੂੰ ਲੁੱਟਣ ਖੋਹਣ ਵਿੱਚ ਲੱਗੇ ਹੋਏ ਆ। ਸੋ ਇਹਨਾਂ ਨਾਲੋਂ ਚੰਗੇ ਸੀਗੇ ਕਾਂਗਰਸ ਸਰਕਾਰ। ਕੋਈ ਅਸੀਂ ਸਰਕਾਰੀ ਪੋਲਿਟਿਕਸ ਨਹੀਂ ਵੀ ਜਿਹੜੀ, ਪਰ 3 ਮਹੀਨੇ, 3 ਮਹੀਨੇ ਟਰਾਂਸਪੋਰਟ ਮੰਤਰੀ ਰਿਹਾ ਰਾਜਾ ਵੜਿੰਗ। 3 ਮਹੀਨੇ ਦੇ ਵਿੱਚ ਬਾਈ ਜੀ ਆਹ ਲਾਲ ਚਿੱਟੀਆਂ ਗੱਡੀਆਂ ਖੜੀਆਂ ਜਿਹੜੀਆਂ ਤੁਹਾਡੇ ਸਾਹਮਣੇ, ਇਹ 850 ਬੱਸ ਦਾ ਫਲੀਟ ਪਾ ਕੇ ਗਏ ਸੀਗੇ। ਜੇ ਮੈਂ ਕਹਿੰਦਾ ਇਹ 850 ਬੱਸ ਵੀ 3 ਮਹੀਨੇ ਵਿੱਚ ਨਾ ਪਾਈ ਹੁੰਦੀ ਤਾਂ ਅੱਜ ਜਿਹੜਾ ਇਹ ਅਦਾਰਾ ਬਿਲਕੁਲ ਬੰਦ ਹੋ ਜਾਣਾ ਸੀਗਾ। ਇੰਨੀ ਨਿਕੰਮੀ ਸਰਕਾਰ, ਤੁਸੀਂ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਪਾਉਣ ਨੂੰ ਫਿਰਦੇ ਆ। ਘੱਟੋ ਘੱਟ ਤੁਸੀਂ ਆਪਣੇ ਦਾਇਰੇ ਵਿੱਚ ਪਹਿਲਾਂ ਬੱਸ ਪਾਓ। ਸੋ ਸਰਕਾਰ ਨੂੰ ਸਹੂਲਤ ਦੇਣੀ, ਤੁਸੀਂ ਫ੍ਰੀ ਸਫ਼ਰ ਸਹੂਲਤ ਦੇਣੀ ਆ, ਉਹਦੇ ਵਾਸਤੇ ਆਪਾਂ ਨੂੰ ਬੱਸਾਂ ਤਾਂ ਚਾਹੀਦੀਆਂ। ਠੀਕ ਹੈ ਜੀ, ਬੱਸਾਂ ਤੋਂ ਬਿਨਾਂ ਆਪਾਂ ਸਫ਼ਰ ਸਹੂਲਤ ਨਹੀਂ ਦੇ ਸਕਦੇ। ਬੱਸਾਂ ਦਾ ਸਪੇਅਰ ਪਾਰਟ ਨਹੀਂ ਆ ਰਿਹਾ, ਟਾਇਰ ਘਸੇ ਪਏ ਆ, ਪਟਾਕੇ ਹੁੰਦੇ ਆ ਰੋਡਾਂ ਦੇ ਉੱਪਰ, ਤੁਸੀਂ ਵੀ ਖਬਰਾਂ ਦੇਖਦੇ ਆ, ਸਵਾਰੀਆਂ ਦੀਆਂ ਲੱਤਾਂ ਬਾਹਾਂ ਤੱਕ ਟੁੱਟ ਜਾਂਦੀਆਂ।